ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਮੇਰਾ ਸਤ ਸਤ ਪ੍ਰਣਾਮ। ਕਿਸੇ ਨੇ ਮੈਨੂੰ ਕਮੈਂਟ ਕਰਿਆ ਕਿ ਕੀ ਇਹ ਰੱਬ ਹਨ? ਬਹੁਤ ਹੀ ਚੰਗਾ ਨਹੀਂ ਲੱਗਿਆ ਮੈਨੂੰ ਇਹ ਕਮੈਂਟ। ਬਾਬਾ ਦੀਪ ਸਿੰਘ ਜੀ ਜਿੰਨੀ ਉਹਨਾਂ ਨੇ ਗੁਰੂ ਘਰ ਦੀ ਸੇਵਾ ਕੀਤੀ ਹੈ, ਓਨੀ ਸੇਵਾ ਕਰਨੀ ਬਹੁਤ ਮੁਸ਼ਕਲ ਹੈ। ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਰਹਿ ਕੇ ਉਹਨਾਂ ਦੇ ਨਾਲ ਉਹਨਾਂ ਦੀ ਸੇਵਾ ਕੀਤੀ, ਧਰਮ ਪ੍ਰਚਾਰ ਦੀ ਸੇਵਾ ਕੀਤੀ, ਉਹ ਰੱਬ ਹਨ। ਇੰਨੀ ਉਹਨਾਂ ਦੀ ਸੰਗਤ ਚੁਪਹਿਰਾ ਸਾਹਿਬ ਜੀ ਦਾ ਪਾਠ ਕਰਦੀ ਹੈ, ਉਹਨਾਂ ਸਾਰਿਆਂ ਦੀਆਂ ਹੀ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ ਅਤੇ ਅਸੀਂ ਤਾਂ ਉਹਨਾਂ ਨੂੰ ਰੱਬ ਹੀ ਸਮਝਦੇ ਹਾਂ। ਪਰ ਇੱਦਾਂ ਦੇ ਕਮੈਂਟ ਕਰਨ ਵਾਲਿਆਂ ਨੂੰ ਇੱਕ ਵਾਰੀ ਜ਼ਰੂਰ ਸ਼ਹੀਦੀ ਸਾਹਿਬ ਜਾਣ, ਜਾ ਕੇ ਉੱਥੇ ਮੱਥਾ ਟੇਕ ਕੇ ਆਉਣ ਅਤੇ ਐਤਵਾਰ ਨੂੰ ਉਹਨਾਂ ਦੇ ਚੁਪਹਿਰਾ ਸਾਹਿਬ ਜੀ ਦਾ ਪਾਠ ਕਰਕੇ ਆਉਣ ਅਤੇ ਫਿਰ ਦੇਖਣ ਉਹਨਾਂ ਦੀ ਛੋਟੀ ਤੋਂ ਛੋਟੀ ਅਤੇ ਵੱਡੀ ਤੋਂ ਵੱਡੀ ਮਨੋਕਾਮਨਾ ਕਿਸ ਤਰ੍ਹਾਂ ਪੂਰੀ ਹੁੰਦੀ ਹੈ। ਚੁਪਹਿਰਾ ਸਾਹਿਬ ਜੀ ਦਾ ਪਾਠ ਜਿਹੜਾ ਹੈਗਾ ਆ, ਉਹ ਹਰ ਐਤਵਾਰ ਨੂੰ ਸ਼ਹੀਦੀ ਸਾਹਿਬ ਹੁੰਦਾ ਆ। ਹੁਣ ਤਾਂ ਬਹੁਤ ਜਗ੍ਹਾ ਪਾਠ ਹੋਣ ਲੱਗ ਗਏ ਆ ਉਹਨਾਂ ਦੇ, ਇੰਨੀ ਉਹਨਾਂ ਦੀ ਮਹਿਮਾ ਹੈਗੀ ਆ, ਪਰ ਫਿਰ ਵੀ ਹਾਲੇ ਦੁਨੀਆ ਨੂੰ ਸ਼ੱਕ ਹੈਗਾ ਆ। ਇਸ ਸੰਸਾਰ ਵਿੱਚ ਗੁਰੂ ਘਰ ਨੂੰ ਮੰਨਣ ਵਾਲਿਆਂ ਵਿੱਚ ਹਾਲੇ ਵੀ ਸ਼ੱਕ ਹੈਗਾ ਆ ਕਿ ਇਹ ਰੱਬ ਹਨ ਕਿ ਨਹੀਂ ਹਨ। ਮੈਂ ਉਹਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰੂੰਗੀ ਕਿ ਆਪ ਜੀ ਇੱਕ ਵਾਰੀ ਜ਼ਰੂਰ ਇਹਨਾਂ ਦੇ ਦਰਸ਼ਨ ਕਰੋ, ਇਹਨਾਂ ਦੀ ਸੇਵਾ ਕਰੋ, ਇਹਨਾਂ ਦਾ ਪਾਠ ਕਰੋ। ਪਾਠ ਤੇ ਗੁਰੂ ਗ੍ਰੰਥ ਸਾਹਿਬ ਜੀ ਚੋਂ ਹੀ ਕਰਨਾ ਹੈਗਾ ਆ, ਪਰ ਚੁਪਹਿਰਾ ਸਾਹਿਬ ਜੀ ਦਾ ਪਾਠ ਆਪ ਮਨ ਨਾਲ ਲਾ ਕੇ ਕਰੋ, ਫਿਰ ਦੇਖਣਾ ਆਪ ਜੀ ਦੀਆਂ ਕਿੱਦਾਂ ਸਾਰੀਆਂ ਹੀ ਇੱਛਾ ਪੂਰੀਆਂ ਹੁੰਦੀਆਂ ਹਨ ਅਤੇ ਫਿਰ ਆਪ ਜੀ ਵੀ ਇਹਨਾਂ ਨੂੰ ਰੱਬ ਮੰਨਣ ਲੱਗ ਜਾਓਗੇ। ਜਿਨ੍ਹਾਂ ਨੂੰ ਪੁੱਤਰ ਨਹੀਂ ਆ, ਬਾਬਾ ਜੀ ਦੇ ਘਰੋਂ ਉਹਨਾਂ ਨੂੰ ਪੁੱਤਰ ਮਿਲਦੇ ਨੇ। ਜਿਨ੍ਹਾਂ ਦੇ ਘਰ ਧੀਆਂ ਨਹੀਂ ਹੈ, ਉਹਨਾਂ ਨੂੰ ਰੱਬ ਧੀਆਂ ਦਿੰਦੇ ਹਨ। ਜਿਨ੍ਹਾਂ ਦੇ ਘਰ ਧਨ ਦੌਲਤ ਨਹੀਂ ਆ, ਉਹਨਾਂ ਨੂੰ ਪਰਮਾਤਮਾ ਨੇ ਧਨ ਦੌਲਤ ਨਾਲ ਨਵਾਜਿਆ ਹੈ। ਇੱਕ ਵਾਰੀ ਮੰਨਣ ਵਾਲੀ ਗੱਲ ਹੈ ਕਿ ਉਹਨਾਂ ਨੂੰ ਮੰਨ ਕੇ ਦੇਖੋ। ਜਿਨ੍ਹਾਂ ਦੀਆਂ ਨੌਕਰੀਆਂ ਨਹੀਂ ਹੈਗੀਆਂ, ਬਾਬਾ ਜੀ ਨੂੰ ਚੁਪਹਿਰਾ ਸਾਹਿਬ ਜੀ ਦਾ ਪਾਠ ਕਰੋ, ਬਾਬਾ ਜੀ ਆਪ ਜੀ ਦੇ ਸਾਰੇ ਹੀ ਮਨੋਕਾਮਨਾ ਪੂਰੀਆਂ ਕਰਨਗੇ। ਬੀਬੀ ਕਿਰਨ ਕੌਰ ਜੀ ਇਹਨਾਂ ਦਾ ਬਹੁਤ ਪ੍ਰਚਾਰ ਕਰ ਰਹੇ ਆ। ਉਹਨਾਂ ਨੇ ਹੁਣ ਕੈਨੇਡਾ ਵਿੱਚ ਵੀ ਇਹਨਾਂ ਦਾ ਚੁਪਹਿਰਾ ਸਾਹਿਬ ਜੀ ਦਾ ਪਾਠ ਸ਼ੁਰੂ ਕਰ ਲਿਆ ਹੈਗਾ ਆ। ਉੱਥੇ ਹਰ ਐਤਵਾਰ ਨੂੰ ਪਾਠ ਹੁੰਦਾ ਆ। ਇੰਨੀ ਸੰਗਤ ਹੈਗੀ ਆ ਇਹਨਾਂ ਨੂੰ ਮੰਨਣ ਵਾਲੀ।
ਜੇ ਸਾਰਿਆਂ ਦੇ ਕਾਰਜ ਪੂਰੇ ਹੁੰਦੇ ਆ, ਤਦੀ ਬਾਬਾ ਜੀ ਨੂੰ ਇੰਨੀ ਮੰਨਤ ਨਾਲ ਮੰਨਿਆ ਜਾਂਦਾ, ਇੰਨੀ ਸ਼ਰਧਾ ਰੱਖੀ ਜਾਂਦੀ ਆ, ਇੰਨਾ ਪਿਆਰ ਦਿੱਤਾ ਜਾਂਦਾ ਆ। ਅਤੇ ਬਾਬਾ ਜੀ ਬਹੁਤ ਹੀ ਨਰਮ ਦਿਲ ਦੇ ਹੈਗੇ ਆ, ਜਿਹੜੇ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਹੈਗੇ ਆ। ਅਤੇ ਸਾਨੂੰ ਇਹ 'ਚ ਮਾ ਮਾੜਾ ਜਿਹਾ ਵੀ ਸ਼ੱਕ ਨਹੀਂ ਹੈਗਾ ਕਿ ਇਹ ਰੱਬ ਨਹੀਂ ਹੈਗੇ, ਇਹ ਪੂਰਨ ਤੌਰ 'ਤੇ ਰੱਬ ਹੈਗੇ ਆ, ਜਿਨ੍ਹਾਂ ਨੇ ਰੱਬ ਦੇ ਨਾਲ ਰਹਿ ਕੇ ਆਪਣਾ ਭਗਤੀ ਕੀਤੀ ਹੈ, ਧਰਮ ਪ੍ਰਚਾਰ ਕੀਤਾ ਆ। ਜਪਜੀ ਸਾਹਿਬ ਜੀ ਦੇ ਪਾਠ ਦੇ ਗੁਟਕੇ ਲਿਖ ਕੇ ਹੱਥ ਨਾਲ ਲਿਖੇ ਅਤੇ ਉਹਦਾ ਪ੍ਰਚਾਰ ਕੀਤਾ ਹੈਗਾ ਆ। ਗ੍ਰੰਥ ਸਾਹਿਬ ਦੀ ਰਚਨਾ ਇਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਕੀਤੀ ਹੈਗੀ ਆ। ਉਹ ਬੋਲਦੇ ਸੀਗੇ ਅਤੇ ਇਹ ਲਿਖਦੇ ਸੀਗੇ। ਅੱਜ ਵੀ ਇਹਨਾਂ ਦੇ ਸਥਾਨ ਉਹ ਬਣਿਆ ਹੋਇਆ ਆ ਤਲਵੰਡੀ ਵਿੱਚ, ਆਪ ਜਾ ਕੇ ਦਰਸ਼ਨ ਕਰ ਸਕਦੇ ਹੈਗੇ ਹੋ। ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਬੰਦਾ ਇਹਨਾਂ ਨੂੰ ਜਿਹੜਾ ਮੰਨਦਾ ਹੈ, ਉਹ ਉਹਨਾਂ ਦੀ ਇੱਛਾ ਪੂਰੀ ਨਹੀਂ ਹੁੰਦੀ ਹੈਗੀ। ਬਾਬਾ ਜੀ ਸਾਰਿਆਂ ਦੀਆਂ ਇੱਛਾ ਪੂਰੀਆਂ ਕਰਦੇ ਹਨ। ਇੱਕ ਵਾਰੀ ਆਪ ਜੀ ਜ਼ਰੂਰ ਇਹਨਾਂ ਦਾ ਨਾਮ ਲਵੋ। ਧੰਨ ਬਾਬਾ ਦੀਪ ਸਿੰਘ ਜੀ ਹੀ ਕਹਿਣ ਨਾਲ ਇਹਨਾਂ ਸਾਰੇ ਦੁੱਖ, ਦਲਿੱਦਰ, ਕਲੇਸ਼ ਕੱਟੇ ਜਾਂਦੇ ਹਨ। ਜੇ ਆਪ ਜੀ ਮਨ ਨਾਲ ਇਹਨਾਂ ਦਾ ਨਾਮ ਜਪੋ, ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ, ਤਾਂ ਫਿਰ ਦੇਖਣਾ ਆਪ ਜੀ ਦੇ ਕਿਸ ਤਰ੍ਹਾਂ ਰੁਕੇ ਹੋਏ ਕੰਮ ਪੂਰੇ ਹੋ ਜਾਂਦੇ ਹਨ। ਜੇ ਆਪ ਜੀ ਇਹਨਾਂ ਨੂੰ ਨਹੀਂ ਮੰਨਦੇ ਤੇ ਆਪ ਜੀ ਇਹਨਾਂ ਨੂੰ ਇੱਕ ਵਾਰੀ ਮੰਨ ਕੇ ਦੇਖੋ। ਉਹ ਇਹ ਸ਼ਖਸ ਹਨ, ਉਹ ਇਹ ਹਨ ਜਿਨ੍ਹਾਂ ਨੇ ਇੱਕ ਹੱਥ 'ਤੇ ਸੀਸ ਰੱਖਿਆ ਅਤੇ ਦੂਸਰੇ ਹੱਥ ਨਾਲ ਅਠਾਰਾਂ ਸੇਰ ਦਾ ਖੰਡਾ ਫੜ ਕੇ ਅਤੇ ਯੁੱਧ ਕਰਦੇ ਹੋਏ ਹਰਿਮੰਦਰ ਸਾਹਿਬ ਦੀ ਪਰਿਕਰਮਾ ਵਿੱਚ ਆਏ ਹਨ। ਫਿਰ ਇਹਨਾਂ 'ਤੇ ਅਸੀਂ ਕਿਸ ਤਰ੍ਹਾਂ ਸ਼ੱਕ ਕਰ ਸਕਦੇ ਹਾਂ ਕਿ ਕੋਈ ਆਮ ਬੰਦਾ ਹੱਥ 'ਤੇ ਸਿਰ ਰੱਖ ਕੇ ਅਤੇ ਯੁੱਧ ਕਰ ਸਕਦਾ ਆ? ਮੈਂ ਇਹ ਅਨੋਖੇ ਅਮਰ ਸ਼ਹੀਦ ਹਨ। ਇਹਨਾਂ ਉੱਤੇ ਸ਼ੱਕ ਕਰਨਾ ਬਹੁਤ ਹੀ ਗਲਤ ਸੋਚ ਵਾਲੇ ਹਨ, ਜਿਹੜੇ ਇਹ ਸੋਚ ਰੱਖਦੇ ਹਨ ਕਿ ਬਾਬਾ ਦੀਪ ਸਿੰਘ ਜੀ ਰੱਬ ਹਨ ਕਿ ਨਹੀਂ ਹਨ। ਆਪ ਜੀ ਸੋਚ ਕੇ ਦੇਖੋ, ਜੇ ਕਿਸੇ ਦੀ ਸਿਰ ਅਲੱਗ ਹੋ ਜਾਏ ਧੜ ਕੋਲੋਂ, ਉਹ ਫਿਰ ਵੀ ਯੁੱਧ ਕਰਦਾ ਹੋਇਆ ਅੱਗੇ ਵੱਧਦਾ ਜਾਵੇ ਅਤੇ ਉਹਦੇ ਜਿਹੜਾ ਉਹਦੇ ਮਨ 'ਚ ਨਿਯਮ ਹੈਗਾ ਆ ਕਿ ਮੈਂ ਹਰਿਮੰਦਰ ਸਾਹਿਬ ਜਾ ਕੇ ਮੱਥਾ ਟੇਕਣਾ ਆ, ਉਹਨਾਂ ਨੇ ਉੱਥੇ ਹੀ ਜਾ ਕੇ ਆਪਣਾ ਸੀਸ ਰੱਖਿਆ, ਮੱਥਾ ਟੇਕਿਆ ਅਤੇ ਆਪਣੇ ਸ਼ਰਧਾ ਰੱਖੀ ਉਹਨਾਂ ਨੇ। ਉਹਨਾਂ ਦੇ ਸ਼ਰਧਾ ਸੀ ਮਨ ਵਿੱਚ ਕਿ ਮੈਂ ਹਰਿਮੰਦਰ ਸਾਹਿਬ ਵੀ ਜਾ ਕੇ ਆਪਣਾ ਸੀਸ ਭੇਟ ਕਰਨਾ ਆ। ਫਿਰ ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ ਕਿ ਇਹ ਰੱਬ ਨਹੀਂ ਹਨ? ਮੈਨੂੰ ਨਹੀਂ ਲੱਗਦਾ ਕਿ ਜੇ ਆਪ ਹੀ ਇਹ ਮੇਰੀ ਵੀਡੀਓ ਦੇਖੋਗੇ ਤੇ ਆਪ ਜੀ ਵੀ ਜ਼ਰੂਰ ਇਹਨਾਂ ਨੂੰ ਮੰਨਣ ਲੱਗ ਜਾਓਗੇ। ਇਹ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਜਗ੍ਹਾ ਜਗ੍ਹਾ 'ਤੇ ਇਹਨਾਂ ਦੇ ਚੁਪਹਿਰੇ ਦੇ ਪਾਠ ਹੁੰਦੇ ਹਨ। ਸੰਗਤਾਂ ਬਹੁਤ ਹੀ ਭਾਵਨਾ ਨਾਲ ਆਉਂਦੀਆਂ ਹਨ ਦੂਰ ਦੂਰ ਤੋਂ ਸ਼ਹੀਦੀ ਸਾਹਿਬ। ਤੇ ਆਪ ਜੀ ਵੀ ਇੱਕ ਵਾਰ ਜ਼ਰੂਰ ਜਾਓ, ਜਾ ਕੇ ਇਹਨਾਂ ਦਾ ਚੁਪਹਿਰੇ ਦਾ ਪਾਠ ਕਰਕੇ ਆਓ, ਫਿਰ ਦੇਖਣਾ ਆਪ ਜੀ ਦੀਆਂ ਕਿੱਦਾਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਜੋ ਵੀ ਆਪ ਜੀ ਨੇ ਭਾਵਨਾ ਰੱਖੀ ਹੈ, ਵੱਡੇ ਵੱਡੇ ਰੋਗ ਇਹਨਾਂ ਦੇ ਦਰਵਾਜ਼ੇ ਤੋਂ ਠੀਕ ਹੋਏ ਹਨ। ਇਹਨਾਂ ਦੀ ਬਹੁਤ ਹੀ ਮਹਿਮਾ ਹੈਗੀ ਆ। ਸੰਗਤ ਇਹਨਾਂ ਨੂੰ ਬਹੁਤ ਪਿਆਰ ਕਰਦੀ ਹੈਗੀ ਆ, ਇਹਨਾਂ ਦੇ ਚੁਪਹਿਰੇ ਦੇ ਪਾਠ ਕਰਦੀ ਹੈਗੀ ਆ। ਤੇ ਆਪ ਜੀ ਜ਼ਰੂਰ ਇੱਕ ਵਾਰੀ ਜਾਓ, ਜਾ ਕੇ ਜ਼ਰੂਰ ਇਹਨਾਂ ਦੇ ਦਰਸ਼ਨ ਕਰਕੇ ਆਓ। ਮਨ 'ਚ ਜੋ ਵੀ ਭਾਵਨਾ ਲੈ ਕੇ ਜਾਓਗੇ, ਆਪ ਜੀ ਦੀਆਂ ਸਾਰੀਆਂ ਭਾਵਨਾ ਪੂਰਨ ਹੋਣਗੀਆਂ। ਜੇ ਘਰ ਬੈਠੇ ਇਹਨਾਂ ਦਾ ਨਾਮ ਲੈਣ ਨਾਲ ਇੰਨਾ ਕੁਛ ਪ੍ਰਾਪਤ ਹੋ ਜਾਂਦਾ ਆ, ਤੇ ਜੇ ਇਹਨਾਂ ਦੇ ਦਰਵਾਜ਼ੇ ਜਾ ਕੇ ਇਹਨਾਂ ਦੇ ਨਤਮਸਤਕ ਹੋ ਕੇ ਅਸੀਂ ਕੁਛ ਮੰਗਾਂਗੇ ਤੇ ਸਾਨੂੰ ਜ਼ਰੂਰ ਮਿਲ ਜਾਣਾ ਆ। ਬਾਬਾ ਜੀ ਸਾਰਿਆਂ ਦੀਆਂ ਹੀ ਝੋਲੀਆਂ ਭਰਦੇ ਹਨ ਤੇ ਅੱਗੋਂ ਵੀ ਭਰਦੇ ਰਹਿਣਗੇ। ਜਿਹੜੇ ਇਹਨਾਂ ਨੂੰ ਮੰਨਦੇ ਹਨ, ਜ਼ਰੂਰ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਮੇਰੀਆਂ ਉਸ ਭੈਣ ਨੂੰ, ਬੀਬੀ ਨੂੰ, ਵੀਰ ਨੂੰ ਇਹ ਹੀ ਹੱਥ ਜੋੜ ਕੇ ਪ੍ਰਾਰਥਨਾ ਹੈਗੀ ਆ ਕਿ ਇੱਦਾਂ ਦੇ ਸ਼ਬਦ ਨਾ ਬੋਲਿਆ ਕਰੋ। ਬਾਬਾ ਦੀਪ ਸਿੰਘ ਜੀ ਨੂੰ ਇਸ ਤਰ੍ਹਾਂ ਦੇ ਸ਼ਬਦ ਸੁਣ ਕੇ ਮਨ ਨੂੰ ਬਹੁਤ ਦੁੱਖ ਲੱਗਦਾ ਹੈਗਾ ਆ। ਉਹਨਾਂ ਦੇ ਮੰਨਣ ਵਾਲਿਆਂ ਦੀਆਂ ਭਾਵਨਾ ਨੂੰ ਠੇਸ ਪਹੁੰਚਦੀ ਹੈਗੀ ਆ। ਆਪ ਜੀ ਇਹਨਾਂ ਨੂੰ ਇੱਕ ਵਾਰ ਧੰਨ ਬਾਬਾ ਦੀਪ ਸਿੰਘ ਜੀ ਕਹੋ, ਫਿਰ ਦੇਖਣਾ ਆਪ ਜੀ ਦੇ ਸਾਰੇ ਹੀ ਕੰਮ ਸੰਪੂਰਨ ਹੋ ਜਾਏਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।